ਸਭ ਤੋਂ ਪਹਿਲਾਂ ਤਾਂ ਮੈਂ ਸੰਸਥਾ ਵਾਇਸ ਆਫ ਖੰਨਾ ਸਿਟੀਜ਼ਨ ਵੱਲੋਂ ਬਤੌਰ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਅਤੇ ਸਮੂਹ ਮੈਂਬਰਾਂ ਵੱਲੋਂ ਸਮੂਹ ਮੀਡੀਆ ਕਰਮੀਆਂ ਦਾ ਧੰਨਵਾਦ ਕਰਦਾ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਸਾਡੀ ਸੰਸਥਾ ਵਾਇਸ ਆਫ ਖੰਨਾ ਸਿਟੀਜ਼ਨ ਵੱਲੋਂ ਜੋ ਵੱਖ-ਵੱਖ ਲੋਕ ਪੱਖੀ ਮੁੱਦੇ ਉਠਾਏ ਜਾਂਦੇ ਨੇ, ਉਹਨਾਂ ਦੇ ਨਾਲ ਤੁਸੀਂ ਸਾਡਾ ਪੂਰਾ ਯੋਗਦਾਨ ਕਰਦੇ ਹੋ, ਸਾਨੂੰ ਸਹਿਯੋਗ ਦਿੰਦੇ ਹੋ ਤੇ ਉਹਨਾਂ ਮੁੱਦਿਆਂ ਨੂੰ ਪ੍ਰਸ਼ਾਸਨ ਤੱਕ ਤੇ ਸਰਕਾਰ ਤੱਕ ਪਹੁੰਚਾਉਣ ਵਿੱਚ ਜੋ ਤੁਸੀਂ ਸਾਡੀ ਮਦਦ ਕਰਦੇ ਹੋ, ਉਸ ਲਈ ਸਾਡੀ ਸੰਸਥਾ ਦੇ ਮੈਂਬਰ ਅਤੇ ਸਮੂਹ ਇਲਾਕਾ ਨਿਵਾਸੀ ਹਮੇਸ਼ਾ ਤੁਹਾਡੇ ਧੰਨਵਾਦੀ ਰਹਿਣਗੇ। ਤੇ ਗੱਲ ਇਹ ਹੈ, ਤੁਸੀਂ ਆ ਜਿਹੜਾ ਗੱਲ ਕੀਤੀ ਹੈ, ਇਹ ਡੰਪ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਥੇ ਲਗਾਇਆ ਜਾਂਦਾ ਸੀ, ਜਿਸ ਦੀ ਆਵਾਜ਼ ਅਸੀਂ ਇੱਕ ਦਿਨ ਮੀਟਿੰਗ ਤੋਂ ਬਾਅਦ ਉਠਾਈ ਸੀ ਤੇ ਉਸ ਸੰਬੰਧ ਵਿੱਚ ਅਸੀਂ ਵੱਖ-ਵੱਖ ਐਸਡੀਐਮ ਸਾਹਿਬਾਨ ਨੂੰ ਇਸ ਸੰਬੰਧੀ ਅਸੀਂ ਮੰਗ ਪੱਤਰ ਵੀ ਦਿੱਤੇ ਸੀ, ਮੀਡੀਆ ਦੇ ਵਿੱਚ ਖਬਰਾਂ ਉੱਠੀਆਂ ਸੀ ਤੇ ਇਹਦੀਆਂ ਚਿੱਠੀ ਪੱਤਰ ਅਸੀਂ ਉੱਪਰ ਤੱਕ ਭੇਜੇ ਸੀ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਹਰਕਤ 'ਚ ਆਇਆ ਤੇ ਸਰਕਾਰ ਦੀ ਜੋ ਉੱਪਰੋਂ ਦਬਾਅ ਪਿਆ ਸੀਗਾ, ਉਸ ਤੋਂ ਬਾਅਦ ਇਹ ਡੰਪ ਕੂੜੇ ਦਾ ਚੱਕਿਆ ਗਿਆ। ਪਰੰਤੂ ਤੁਹਾਡੀ ਗੱਲ ਸਹੀ ਹੈ ਕਿ ਕੁਝ ਲੋਕ ਅਜੇ ਇੱਥੇ ਕੂੜਾ ਸਿੱਟ ਜਾਂਦੇ ਨੇ। ਮੈਂ ਕਹੂੰਗਾ ਸਿੱਧੇ ਸ਼ਬਦਾਂ ਦੇ ਵਿੱਚ, ਮੈਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ, ਕਿਸ ਤੋਂ ਅਸੀਂ ਕੁਝ ਨਹੀਂ ਲੈਣਾ। ਅਸੀਂ ਸ਼ਹਿਰ ਦੇ ਮੁੱਦੇ ਚੱਕਦੇ ਹਾਂ, ਸ਼ਹਿਰ ਦੀ ਸੁੰਦਰਤਾ ਵਾਸਤੇ, ਸ਼ਹਿਰ ਦੀ ਦਿੱਖ ਸੁਧਾਰਨ ਵਾਸਤੇ। ਪਰੰਤੂ ਕੁਝ ਬੇਸ਼ਰਮ ਲੋਕ ਇੱਥੇ ਅਜੇ ਵੀ, ਜਿਨ੍ਹਾਂ ਨੂੰ ਕੋਈ ਸ਼ਰਮ ਨਹੀਂ, ਉਹ ਇੱਥੇ ਕੂੜਾ ਸਿੱਟ ਜਾਂਦੇ ਨੇ। ਕੂੜਾ ਸਾਡੇ ਸਫਾਈ ਕਰਮਚਾਰੀ ਜਿਹੜੇ ਸਾਡੇ ਵੀਰ ਨੇ, ਯੋਧੇ ਆ ਅਸਲੀ, ਉਹ ਪੂਰਾ ਆਪਣਾ ਰੋਲ ਅਦਾ ਕਰਦੇ ਨੇ। ਸਾਡੇ ਸਫਾਈ ਕਰਮਚਾਰੀ ਇੱਥੋਂ ਕੂੜਾ ਚੱਕਦੇ ਨੇ, ਪਰ ਰਾਤ ਬਰਾਤੀ ਸਾਨੂੰ ਲੋਕਾਂ ਤੋਂ ਪਤਾ ਲੱਗਿਆ ਕਿ ਚੰਗੇ ਚੰਗੇ ਲੋਕ ਕੂੜੇ ਲਿਫਾਫਿਆਂ 'ਚ ਪਾ ਕੇ ਸਿੱਟ ਜਾਂਦੇ ਨੇ, ਕੋਈ ਕਿਸੇ ਅਵਸਥਾ 'ਚ ਸਿੱਟ ਜਾਂਦਾ। ਹੈਰਾਨੀ ਦੀ ਗੱਲ ਹੈ ਕਿ ਗੱਲਾਂ ਅਸੀਂ ਕਰਦੇ ਹਾਂ ਕੈਨੇਡਾ ਦੀਆਂ, ਕੈਨੇਡਾ ਬਹੁਤ ਸੋਹਣਾ ਹੈ ਜੀ, ਰਸ਼ੀਆ ਬੜਾ ਸੋਹਣਾ ਹੈ, ਅਮਰੀਕਾ ਸੋਹਣਾ ਹੈ, ਇੰਗਲੈਂਡ ਸੋਹਣਾ ਹੈ। ਉਹ ਭਾਈ ਸਾਹਿਬ, ਖੰਨਾ ਸ਼ਹਿਰ ਕਿਵੇਂ ਸੋਹਣਾ ਬਣੂਗਾ? ਸਾਡੇ ਮਾਨਯੋਗ ਮੰਤਰੀ ਸਾਹਿਬਾਨ ਕਹਿੰਦੇ ਨੇ ਕਿ ਖੰਨੇ ਸ਼ਹਿਰ ਨੂੰ ਸੁੰਦਰਤਾ ਬਣਾਉਣ ਲਈ, ਖੰਨੇ ਸ਼ਹਿਰ ਦੀ ਦਿੱਖ ਸੁਧਾਰਨ ਲਈ ਮੈਂ ਉਪਰਾਲੇ ਕਰ ਰਿਹਾ। ਪਰ ਮੈਨੂੰ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਲੋਕ ਕੂੜਾ ਸਿੱਟਦੇ ਨੇ, ਇਹਨਾਂ ਨੂੰ ਕਦੋਂ ਸ਼ਰਮ ਹੋਊਗੀ? ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅਜੇ ਵੀ ਕੂੜਾ ਫੈਲਦਾ ਹੈ। ਖੰਨੇ ਸ਼ਹਿਰ ਤੋਂ ਬਾਹਰ ਜਾਈਏ ਤਾਂ ਤੁਸੀਂ ਦੇਖੋ, ਕਿਨਾਰਿਆਂ ਤੇ ਕੂੜਾ ਸਿੱਟਿਆ ਹੁੰਦਾ ਹੈ। ਇਸ ਪਾਸੇ ਜਿਹੜੀ ਕਬਜ਼ਾ ਮਿਲ ਰੋਡ ਹੈ, ਜੈਨ ਮਲਟੀਪਰਪਜ਼ ਹਸਪਤਾਲ ਤੋਂ ਉਰਲੇ ਪਾਸੇ, ਉੱਥੇ ਕੂੜਾ ਸਿੱਟਿਆ ਹੁੰਦਾ ਹੈ। ਸਾਡੇ ਸਫਾਈ ਕਰਮਚਾਰੀ ਕੂੜਾ ਚੱਕਦੇ ਨੇ, ਪਰ ਇਹ ਉਦੋਂ ਤੱਕ ਸਫਾਈ ਨਹੀਂ ਹੋ ਸਕਦੀ ਸਹੀ ਰੂਪ ਦੇ ਵਿੱਚ, ਜਦੋਂ ਤੱਕ ਲੋਕ ਖੁਦ ਜਾਗਰੂਕ ਹੋ ਕੇ ਕੂੜਾ ਸਿੱਟਣ ਤੋਂ ਗੁਰੇਜ਼ ਨਹੀਂ ਕਰਦੇ। ਜਦੋਂ ਮੰਤਰੀ ਸਾਹਿਬ ਨੇ ਆਪਣੇ ਈ ਰਿਕਸ਼ਾ ਲਗਾਏ ਨੇ, ਟਰਾਲੀਆਂ ਲਗਾਈਆਂ ਨੇ, ਤਾਂ ਕੂੜਾ ਉਹਨਾਂ ਦੇ ਵਿੱਚ ਸਿੱਟੋ, ਜਿਹੜਾ ਉਹਨਾਂ ਦਾ ਬਣਦਾ ਖਰਚਾ ਉਹਨਾਂ ਨੂੰ ਦਿਓ। ਤੁਸੀਂ ਦਿਓ ਨਾ ਦਿਓ, ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਕੋਈ ਨਹੀਂ ਲੈਣਾ ਦੇਣਾ। ਸਾਡੀ ਇੱਕੋ ਮੰਗ ਹੈ ਕਿ ਕਿਰਪਾ ਕਰਕੇ ਇਸ ਪੁਆਇੰਟ ਨੂੰ ਅਸੀਂ ਬੜੀ ਜੱਦੋ-ਜਹਿਦ ਤੋਂ ਬਾਅਦ ਖਾਲੀ ਕਰਾਇਆ। ਸਾਡੀ ਸੰਸਥਾ ਵਾਇਸ ਆਫ ਖੰਨਾ ਸਿਟੀਜ਼ਨ ਦੇ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ, ਬਾਰ ਐਸੋਸੀਏਸ਼ਨ ਦੇ ਮੈਂਬਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਡਟ ਕੇ ਸਾਥ ਦਿੱਤਾ ਸੀ, ਤੇ ਸਮਾਜ ਸੇਵੀਆਂ ਦਾ, ਜਿਨ੍ਹਾਂ ਨੇ ਸਾਡਾ ਡਟ ਕੇ ਸਾਥ ਦਿੱਤਾ, ਜਿਹਨੇ ਹੱਕ ਵਿੱਚ ਸਾਡੇ ਆਵਾਜ਼ ਉਠਾਈ ਹੈ।
ਇਹ ਆਵਾਜ਼ ਸਾਡੀ ਖੰਨਾ ਸ਼ਹਿਰ ਵਾਸਤੇ ਆ, ਸਾਡਾ ਕੋਈ ਨਿੱਜੀ ਮਾਮਲਾ ਨਹੀਂ ਹੈਗਾ। ਜੇ ਸ਼ਹਿਰ 'ਚ ਗੰਦਗੀ ਦੂਰ ਹੋਊ, ਸ਼ਹਿਰ ਸੋਹਣਾ ਹੋਊਗਾ, ਉਸ ਲਈ ਸਾਰੇ ਸ਼ਹਿਰ ਵਾਸੀਆਂ ਨੂੰ ਫਾਇਦਾ ਮਿਲੂਗਾ। ਜਦੋਂ ਵੀ ਕਿਸੇ ਦਾ ਕੋਈ ਰਿਸ਼ਤੇਦਾਰ ਬਾਹਰੋਂ ਆਉਂਦੇ ਨੇ, ਸਰਵਿਸ ਰੋਡ ਤੋਂ ਲੰਘਦੇ ਨੇ, ਉਹ ਇੱਕੋ ਗੱਲ ਉਠਾਉਂਦੇ ਆ, ਤੁਹਾਡਾ ਸ਼ਹਿਰ ਬੜਾ ਗੰਦਾ ਹੈ। ਇਸ ਤੋਂ ਪਹਿਲਾਂ ਇਹੀ ਕੂੜਾ ਕਰਕਟ ਸ਼ਹਿਰ ਦੇ ਮਲੇਰਕੋਟਲਾ ਚੌਂਕ 'ਚ ਹੁੰਦਾ ਸੀ, ਲਲਹੇੜੀ ਚੌਂਕ 'ਚ ਹੁੰਦਾ ਸੀ, ਸਮਾਧੀ ਚੌਂਕ 'ਚ ਹੁੰਦਾ ਸੀ। ਉਦੋਂ ਜਿਹੜੇ ਲੋਕ ਬੋਲਦੇ ਸੀ, ਉਹ ਬਾਅਦ ਦੇ ਵਿੱਚ ਮੂੰਹ ਤੇ ਟੇਪ ਲਾ ਕੇ ਚੁੱਪ ਕਰ ਗਏ। ਇਸ ਲਈ ਅੱਜ ਤੁਹਾਡਾ ਮੀਡੀਆ ਕਰਮੀਆਂ ਦਾ ਧੰਨਵਾਦ ਹੈ। ਜੇ ਇੱਥੇ ਲੋਕਾਂ ਨੇ ਕੂੜਾ ਨਾ ਸਿੱਟਣਾ ਬੰਦ ਕੀਤਾ, ਇਸ ਮਾਮਲੇ ਨੂੰ ਅਸੀਂ ਦੁਬਾਰਾ ਮੁੱਖ ਮੰਤਰੀ ਤੱਕ ਤੇ ਹੋ ਸਕਦਾ ਐਨਜੀਟੀ ਤੱਕ ਲੈ ਕੇ ਜਾਈਏ। ਬੇਨਤੀ ਮੇਰੀ ਹੋਰ ਹੈ, ਸਾਡੇ ਹਰਮਨ ਪਿਆਰੇ ਖੰਨੇ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਪੰਜਾਬ ਸਰਕਾਰ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ ਨੂੰ, ਕਿਰਪਾ ਕਰਕੇ ਆ ਜਿਹੜਾ ਡੰਪ ਅਸੀਂ ਚੁਕਾਇਆ ਸੀ, ਉਸ ਲਈ ਤੁਹਾਡਾ ਵੀ ਧੰਨਵਾਦ, ਨਗਰ ਕੌਂਸਲ ਪ੍ਰਸ਼ਾਸਨ ਦਾ ਧੰਨਵਾਦ, ਸਾਡੇ ਸਰਕਾਰ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਡੀ ਮੰਗ ਨੂੰ ਸਵੀਕਾਰ ਕਰਦੇ ਹੋਏ ਇਹ ਡੰਪ ਚੁਕਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਬਾਕੀ ਇੱਕ ਬੇਨਤੀ ਮੇਰੇ ਵੱਲੋਂ, ਸਮੂਹ ਮੈਂਬਰਾਂ ਵੱਲੋਂ ਇੱਕ ਜ਼ਰੂਰ ਹੈ ਕਿ ਇੱਥੇ ਕੂੜੇ ਤੋਂ ਨਿਜਾਤ ਆਮ ਵਾਂਗ ਪਹਿਲਾਂ ਵਾਂਗ ਨਹੀਂ ਮਿਲ ਸਕਦੀ। ਜਿਵੇਂ ਲੋਕਾਂ ਦੀ ਆਦਤ ਦੇਖੀ ਹੈ ਕਿ ਵਾਰ-ਵਾਰ ਢੀਠਪੁਣੇ ਜੇ ਅਪਣਾਉਂਦੇ ਹੋਏ ਉੱਥੇ ਕੂੜਾ ਸਿੱਟ ਜਾਂਦੇ ਨੇ। ਕੂੜੇ ਤੋਂ ਨਿਜਾਤ ਇੱਕੋ ਉਹਦਾ ਰਸਤਾ ਹੈਗਾ, ਸਮਾਧਾਨ ਜੇ ਕਰਨਾ ਹੈ ਤਾਂ ਪਹਿਲ ਦੇ ਆਧਾਰ ਤੇ ਐਨੇ ਏਰੀਏ ਦੇ ਵਿੱਚ ਇੱਥੇ ਇੰਟਰਲੋਕਿੰਗ ਟਾਈਲਾਂ ਲਵਾ ਦਿੱਤੀਆਂ ਜਾਣ ਤੇ ਗਮਲੇ ਅਸੀਂ ਰਖਾ ਦਿੰਨੇ ਆ। ਇਹ ਸਾਡੀ ਸੰਸਥਾ ਵੱਲੋਂ ਐਲਾਨ ਹੈ, ਗਮਲੇ ਅਸੀਂ ਰਖਾ ਦਾਂਗੇ, ਤੁਸੀਂ ਪ੍ਰਸ਼ਾਸਨ ਵੱਲੋਂ ਇੰਟਰਲੋਕਿੰਗ ਟਾਈਲਾਂ ਲਵਾ ਦਿਓ, ਫਿਰ ਕਿਸੇ ਪਿਓ ਦੇ ਪੁੱਤ ਦੀ ਜ਼ਰੂਰਤ ਨਹੀਂ ਪੈਣੀ ਇੱਥੇ ਕੂੜਾ ਸਿੱਟ ਜਾਵੇ। ਤੇ ਜਿਹੜਾ ਕੋਈ ਆਂਦਾ ਪਿਕਚਰ ਦੇ ਵਿੱਚ, ਅਸੀਂ ਲੋਕਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਸ ਦੀ ਸ਼ਿਕਾਇਤ ਜਿਹੜੀ ਹੈ ਵੀਡੀਓ ਬਣਾ ਕੇ ਜਾਂ ਫੋਟੋ ਬਣਾ ਕੇ ਸੰਬੰਧਿਤ ਪ੍ਰਸ਼ਾਸਨ ਨੂੰ, ਨਗਰ ਕੌਂਸਲ ਨੂੰ ਭੇਜੀ ਜਾਵੇ। ਆਪ ਮੀਡੀਆ ਕਰਮਚਾਰੀਆਂ ਦਾ ਇੱਕ ਵਾਰ ਦੁਬਾਰਾ ਮੈਂ ਧੰਨਵਾਦ ਕਰਦਾ ਤੇ ਮੰਤਰੀ ਸਾਹਿਬ ਨੂੰ ਤੇ ਨਗਰ ਕੌਂਸਲ ਪ੍ਰਸ਼ਾਸਨ ਨੂੰ, ਨਗਰ ਕੌਂਸਲ ਪ੍ਰਧਾਨ ਈਓ ਸਾਹਿਬ ਨੂੰ ਬੇਨਤੀ ਕਰਦਾ, ਕਿਰਪਾ ਕਰਕੇ ਇੱਥੇ ਟਾਈਲਾਂ ਪਹਿਲ ਦੇ ਆਧਾਰ ਤੇ ਲਵਾਈਆਂ ਜਾਣ ਤਾਂ ਕਿ ਖੰਨੇ ਦੀ ਜਿਹੜੀ ਹੈਗੀ ਆ ਖੂਬਸੂਰਤੀ, ਉਹਨੂੰ ਕੋਈ ਦੁਬਾਰਾ ਢਾਹ ਨਾ ਲੱਗੇ। ਧੰਨਵਾਦ।
ਵਾਇਸ ਆਫ ਖੰਨਾ ਸਿਟੀਜ਼ਨ ਵੱਲੋਂ ਅੱਜ ਜੋ ਮੰਗ ਪੱਤਰ ਸਰਦਾਰ ਹਰਪ੍ਰੀਤ ਸਿੰਘ ਜੀ ਪ੍ਰਿੰਸ ਔਰ ਇਹਨਾਂ ਦੀ ਟੀਮ ਸਾਡੇ ਕੋਲ ਲੈ ਕੇ ਆਏ ਨੇ, ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਕਿ ਇਹਨਾਂ ਨੇ ਜੋ ਸ਼ਹਿਰ ਦੇ ਵਿੱਚ ਗੰਦਗੀ ਫੈਲ ਰਹੀ ਹੈ, ਕੂੜੇ ਦੇ ਡੰਪ ਚੋਰੀ ਛੁਪੇ ਲੱਗ ਰਹੇ ਨੇ ਔਰ ਇਹਨਾਂ ਦਾ ਸਾਡੀ ਨਜ਼ਰ ਦੇ ਵਿੱਚ ਲਿਆਉਣਾ ਔਰ ਅਸੀਂ ਇਸ ਗੱਲ ਨੂੰ ਮੰਤਰੀ ਸਾਹਿਬ ਤੱਕ ਪਹੁੰਚਾਵਾਂਗੇ, ਕਿਉਂਕਿ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਹਨ ਕੈਬਨਿਟ ਮੰਤਰੀ, ਜਿਨ੍ਹਾਂ ਨੇ ਸ਼ਹਿਰ ਨੂੰ ਸਾਫ਼ ਸੁਥਰਾ ਤੇ ਸੁੰਦਰ ਬਣਾਉਣ ਦਾ ਸੰਕਲਪ ਲਿਆ ਹੋਇਆ ਹੈ, ਇਸ ਦੀ ਅਸੀਂ ਇਹ ਇਹਨਾਂ ਦੀ ਮੰਗ ਉਹਨਾਂ ਤੱਕ ਜ਼ਰੂਰ ਪਹੁੰਚਾਵਾਂਗੇ। ਔਰ ਇਹ ਇੱਕ ਬਹੁਤ ਹੀ ਅੱਛੀ ਗੱਲ ਹੈ ਕਿ ਜੋ ਸੰਸਥਾ ਆਪਣੇ ਤੌਰ ਤੇ ਇਹ ਕੰਮ ਕਰ ਰਹੀ ਹੈ। ਈਵਨ ਸਾਡੀ ਵੀ ਇਹ ਨਜ਼ਰ ਪਈ, ਜੋ ਕੂੜੇ ਦਾ ਡੰਪ ਲੱਗਿਆ, ਅਸੀਂ ਦੇਖਿਆ, ਪਰ ਅੱਜ ਉਹੀ ਕੰਮ ਇਹ ਸੰਸਥਾ ਕਰ ਰਹੀ ਹੈ ਔਰ ਇਹਨਾਂ ਨੇ ਸਾਡੇ ਤੱਕ ਇਹ ਪਹੁੰਚਾਇਆ। ਅਸੀਂ ਹਰ ਤਰੀਕੇ ਨਾਲ ਇਹਨਾਂ ਦਾ ਸਾਥ ਦੇਵਾਂਗੇ ਔਰ ਸਰਕਾਰ ਵੱਲੋਂ ਜੋ ਵੀ ਇਹ ਟੀਚਾ ਮਿੱਥਿਆ ਗਿਆ ਹੈ, ਇਹਨੂੰ ਪੂਰਾ ਕਰਨ ਲਈ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ। ਔਰ ਜੋ ਵੀ ਲੋਕ ਇਹ ਕੂੜੇ ਦਾ ਡੰਪ ਚੋਰੀ ਛੁਪੇ ਰਾਤ ਬਰਾਤ ਨੂੰ ਲਾਉਂਦੇ ਨੇ, ਇਹਨਾਂ ਨੂੰ ਮੈਂ ਇੱਕ ਵਾਰਨਿੰਗ ਕਰਨਾ ਚਾਹੁੰਦਾ ਕਿ ਅਸੀਂ ਕੋਈ ਕੈਮਰੇ ਵੀ ਪਲੱਸ ਆਪਣੀ ਟੀਮ ਵੀ ਇਸ ਕੰਮ ਦੇ ਵਿੱਚ ਲਾਈ ਹੈ ਕਿ ਜੋ ਕੋਈ ਫੜਿਆ ਗਿਆ ਜਾਂ ਜੋ ਕੋਈ ਨਜ਼ਰ ਦੇ ਵਿੱਚ ਆ ਗਿਆ, ਉਹਦੇ ਲਈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਤਾਂ ਕਿ ਅਸੀਂ ਆਪਣੇ ਸ਼ਹਿਰ ਨੂੰ ਗੰਦਾ ਹੋਣ ਤੋਂ ਬਚਾ ਸਕੀਏ।